SMTV news ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਰਾਜਦੀਪ ਸਿੰਘ ਤੇ ਹਰ ਵਾਰ ਦੀ ਤਰ੍ਹਾਂ ਅੱਜ ਫੇਰ ਖਬਰਾਂ ਦਾ ਖਾਸ ਬੁਲੇਟਿਨ ਲੈ ਕੇ ਤੁਹਾਡੇ ਰੂਬਰੂ ਹੋਣ ਜਾ ਰਿਹਾ। ਇਸ ਤੋਂ ਪਹਿਲਾਂ ਦੱਸ ਦਈਏ ਕਿ ਨਾਨਕਸ਼ਾਹੀ ਸੰਮਤ ਦੇ ਅਨੁਸਾਰ ਅੱਜ 25 ਵਿਸਾਖ, ਦਿਨ ਮੰਗਲਵਾਰ, ਮਿਤੀ 7 ਮਈ 2024 ਹੈ। ਅੱਜ ਦੀਆਂ ਦਿਨ ਭਰ ਦੀਆਂ 10 ਵੱਡੀਆਂ ਖਬਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਸੁਪਰੀਮ ਕੋਰਟ ਦੇ ਵਿੱਚ ਕੇਜਰੀਵਾਲ ਦੀ ਅੰਤਿਮ ਜ਼ਮਾਨਤ ਸੰਬੰਧੀ ਸੁਣਵਾਈ ਪੂਰੀ ਹੋ ਗਈ ਹੈ, ਪਰ ਸੁਪਰੀਮ ਕੋਰਟ ਨੇ ਅਰਵਿੰਦ ਕੇਜਰੀਵਾਲ ਨੂੰ ਅੰਤਰਿਮ ਜ਼ਮਾਨਤ ਦੇਣ ਸੰਬੰਧੀ ਕੋਈ ਫੈਸਲਾ ਨਹੀਂ ਸੁਣਾਇਆ। ਸੁਪਰੀਮ ਕੋਰਟ ਦਾ ਬੈਂਚ ਬਿਨਾਂ ਕੋਈ ਹੁਕਮ ਦਿੱਤੇ ਹੀ ਉੱਠ ਗਿਆ ਅਤੇ ਇਸ ਉੱਤੇ ਫਿਲਹਾਲ ਫੈਸਲਾ ਸੁਰੱਖਿਅਤ ਰੱਖ ਲਿਆ ਹੈ। ਸੁਪਰੀਮ ਕੋਰਟ 'ਚ ਵੀਰਵਾਰ ਅਤੇ ਅਗਲੇ ਹਫ਼ਤੇ ਇਸ ਮਾਮਲੇ ਦੀ ਸੁਣਵਾਈ ਹੋਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਦਿੱਲੀ ਦੀ ਹਾਊਜ਼ ਐਵਨਿਊ ਅਦਾਲਤ ਨੇ ਬ੍ਰਿਜ ਭੂਸ਼ਣ ਸਿੰਘ ਅਤੇ ਇੱਕ ਹੋਰ ਦੇ ਖਿਲਾਫ 6 ਮਹਿਲਾ ਪਹਿਲਵਾਨਾਂ ਦੁਆਰਾ ਲਗਾਏ ਗਏ ਜਿਨਸੀ ਸ਼ੋਸ਼ਣ ਦੇ ਮਾਮਲੇ ਵਿੱਚ ਦੋਸ਼ ਆਇਦ ਕਰਨ ਦੇ ਆਦੇਸ਼ ਨੂੰ ਟਾਲ ਦਿੱਤਾ ਹੈ। ਅਦਾਲਤ 10 ਮਈ ਨੂੰ ਇਸ ਸੰਬੰਧੀ ਫੈਸਲਾ ਸੁਣਾਏਗੀ। ਖਰੜ ਦੇ ਨਜ਼ਦੀਕੀ ਪਿੰਡ ਚੰਦੋ ਵਿਖੇ ਦਿਨ ਦਿਹਾੜੇ ਕਰੀਬ 12:30 ਵਜੇ ਨੌਜਵਾਨ ਦਾ ਗੋਲੀ ਮਾਰ ਕੇ ਕਤਲ ਕਰ ਦਿੱਤਾ ਗਿਆ। ਮ੍ਰਿਤਕ ਦੀ ਪਹਿਚਾਣ 26 ਸਾਲਾ ਨੌਜਵਾਨ ਮਨੀਸ਼ ਕੁਮਾਰ ਪਿੰਡ ਤਿਉੜ ਵਜੋਂ ਹੋਈ ਹੈ। ਪੁਲਿਸ ਵੱਲੋਂ ਮੌਕੇ ਉੱਤੇ ਪੁੱਜ ਜਾਂਚ ਸ਼ੁਰੂ ਕਰ ਦਿੱਤੀ ਗਈ। ਦੱਸ ਦਈਏ ਕਿ ਪੇਸ਼ੇ ਤੋਂ ਇਹ ਨੌਜਵਾਨ ਬਾਊਂਸਰ ਦੱਸਿਆ ਜਾ ਰਿਹਾ, ਜਿਸ ਦਾ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਦਿਨ ਦਿਹਾੜੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਇਹ ਵੀ ਦੱਸਿਆ ਜਾ ਰਿਹਾ ਹੈਗਾ ਕਿ ਦੋ ਨੌਜਵਾਨ ਮੋਟਰਸਾਈਕਲ ਦੇ ਉੱਤੇ ਸਵਾਰ ਹੋ ਕੇ ਆਏ ਸੀ ਤੇ ਉਹਨਾਂ ਦੇ ਵੱਲੋਂ ਮ੍ਰਿਤਕ ਨੌਜਵਾਨ ਦੇ ਉੱਤੇ ਸਿੱਧੀਆਂ ਗੋਲੀਆਂ ਦਾਗ ਦਿੱਤੀਆਂ ਗਈਆਂ। ਕਾਂਗਰਸ ਪਾਰਟੀ ਵੱਲੋਂ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਫਿਰੋਜ਼ਪੁਰ ਤੋਂ ਸ਼ੇਰ ਸਿੰਘ ਘੁਬਾਇਆ ਨੂੰ ਪਾਰਟੀ ਵੱਲੋਂ ਉਮੀਦਵਾਰ ਐਲਾਨ ਦਿੱਤਾ ਗਿਆ ਹੈ। ਇਸ ਦੇ ਨਾਲ ਹੀ ਕਾਂਗਰਸ ਨੇ ਸਾਰੀਆਂ 13 ਸੀਟਾਂ ਉੱਤੇ ਆਪਣੇ ਉਮੀਦਵਾਰਾਂ ਦਾ ਐਲਾਨ ਕਰ ਦਿੱਤਾ ਹੈ। ਸ਼ੇਰ ਸਿੰਘ ਘੁਬਾਇਆ ਦੇ ਵੱਲੋਂ ਕੱਲ੍ਹ ਹੀ ਆਪਣਾ ਚੋਣ ਪ੍ਰਚਾਰ ਸ਼ੁਰੂ ਕਰ ਦਿੱਤਾ ਗਿਆ ਸੀ। ਦੱਸ ਦਈਏ ਕਿ ਉਸ ਨੂੰ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਉਹਨਾਂ ਨੂੰ ਫੋਨ ਕਰਕੇ ਇਤਲਾਹ ਦੇ ਦਿੱਤੀ ਗਈ ਸੀ ਕਿ ਤੁਸੀਂ ਆਪਣਾ ਚੋਣ ਪ੍ਰਚਾਰ ਸ਼ੁਰੂ ਕਰ ਦਿਓ, ਟਿਕਟ ਤੁਹਾਡੀ ਹੀ ਹੋਵੇਗੀ। ਅੱਜ ਕਾਂਗਰਸ ਪਾਰਟੀ ਦੇ ਵੱਲੋਂ ਅਫੀਸ਼ੀਅਲ ਤੌਰ ਦੇ ਉੱਤੇ ਵੀ ਸ਼ੇਰ ਸਿੰਘ ਘੁਬਾਇਆ ਨੂੰ ਆਪਣਾ ਫਿਰੋਜ਼ਪੁਰ ਤੋਂ ਉਮੀਦਵਾਰ ਐਲਾਨ ਦਿੱਤਾ ਗਿਆ ਹੈ। ਦਿੱਲੀ ਦੀ ਰਾਊਜ਼ ਐਵਨਿਊ ਅਦਾਲਤ ਨੇ ਅਬਕਾਰੀ ਨੀਤੀ ਮਾਮਲੇ ਨਾਲ ਸੰਬੰਧਿਤ ਸੀਬੀਆਈ ਕੇਸ ਵਿੱਚ ਦਿੱਲੀ ਦੇ ਸਾਬਕਾ ਉਪ ਮੁੱਖ ਮੰਤਰੀ ਅਤੇ ਆਪ ਆਗੂ ਮਨੀਸ਼ ਸਿਸੋਦੀਆ ਦੀ ਨਿਆਂਇਕ ਹਿਰਾਸਤ 15 ਮਈ ਤੱਕ ਵਧਾ ਦਿੱਤੀ ਹੈ। ਅਦਾਲਤ ਨੇ ਮਾਮਲੇ 'ਚ ਦੋਸ਼ ਤੈਅ ਕਰਨ ਉੱਤੇ ਹੋਰ ਬਹਿਸ ਲਈ 15 ਮਈ ਵੀ ਤਾਰੀਖ ਵੀ ਤੈਅ ਕੀਤੀ ਹੈ। ਫਰੀਦਕੋਟ ਲੋਕ ਸਭਾ ਹਲਕੇ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਕਰਮਜੀਤ ਅਨਮੋਲ ਅੱਜ ਜਦ ਚੋਣ ਪ੍ਰਚਾਰ ਲਈ ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦੇ ਹਲਕਾ ਗਿੱਦੜਬਾਹਾ ਅਧੀਨ ਪੈਂਦੇ ਪਿੰਡ ਭੁੱਟੀਵਾਲਾ ਵਿਖੇ ਪਹੁੰਚੇ। ਇਸ ਦੌਰਾਨ ਇਕੱਤਰ ਹੋਏ ਖੇਤ ਮਜ਼ਦੂਰ ਯੂਨੀਅਨ ਦੇ ਆਗੂਆਂ ਨੇ ਵਰਕਰਾਂ ਵੱਲੋਂ ਉਹਨਾਂ ਦਾ ਵਿਰੋਧ ਕੀਤਾ ਗਿਆ ਅਤੇ ਉਹਨਾਂ ਨੂੰ ਸਵਾਲ ਕੀਤੇ ਗਏ।
ਮੀਟਿੰਗ ਰੱਖਦੇ ਆ।
ਹਾਂਜੀ।
9 ਮੀਟਿੰਗਾਂ ਰੱਖੀਆਂ ਸਾਡੇ ਮਜ਼ਦੂਰ ਜਥੇਬੰਦੀਆਂ।
ਹਾਂਜੀ ਹਾਂਜੀ।
9 ਮੀਟਿੰਗ, 9 ਮੀਟਿੰਗਾਂ ਸਾਨੂੰ ਲਿਖਤੀ ਦਿੱਤੀਆਂ, ਪਰ ਇੱਕ ਵੀ ਮੀਟਿੰਗ ਦੇ ਵਿੱਚ ਸਾਡੇ ਮਜ਼ਦੂਰ ਆਗੂਆਂ ਦੇ ਨਾਲ ਗੱਲ ਨਹੀਂ ਕੀਤੀ। ਸਾਡੇ ਮਸਲੇ ਗੱਲ ਤਾਂ ਦੂਰ ਦੀ ਗੱਲ ਆ, ਮਸਲੇ ਹੱਲ ਤਾਂ ਕੀ ਕਹਿੰਦੇ, ਸਾਡੇ ਨਾਲ ਮਜ਼ਦੂਰ ਜਥੇਬੰਦੀਆਂ ਦੇ ਆਗੂਆਂ ਦੇ ਨਾਲ ਗੱਲਬਾਤ ਹੀ ਨਹੀਂ ਕੀਤੀ, ਮੀਟਿੰਗ ਹੀ ਨਹੀਂ ਕੀਤੀ ਗਈ।
ਅੱਛਾ, ਗੱਲ ਨਹੀਂ ਹੋਈ। ਅੱਛਾ ਜੀ, ਅੱਛਾ। ਹਾਂਜੀ ਹਾਂਜੀ, ਠੀਕ ਹੈ ਜੀ।
ਠੀਕ ਆ, ਇਸ ਕਰਕੇ ਅਸੀਂ ਕਹਿੰਦੇ ਆ ਵੀ ਕਿਉਂ ਨਹੀਂ ਉਹ ਕੀਤੀ ਮੀਟਿੰਗ, ਅਸੀਂ ਉਹਨਾਂ ਤੋਂ ਸਵਾਲ ਪੁੱਛਦੇ।
ਤੇ ਮੈਂ ਤੁਹਾਨੂੰ ਵਿਸ਼ਵਾਸ ਦਵਾਉਣਾ, ਮੈਂ ਮੀਟਿੰਗ ਕਰਾਊਂਗਾ।
ਮੈਂ ਮੀਟਿੰਗ ਕਦੋਂ? ਇਹ ਇਸ ਤੋਂ ਪਹਿਲਾਂ ਬਹੁਤ ਵਾਰੀ ਵਿਸ਼ਵਾਸ ਹੋਇਆ।
ਆ ਹੁਣ ਆ ਦੇਖ ਲਓ, ਵੋਟਾਂ ਤੋਂ ਪਹਿਲਾਂ ਪਹਿਲਾਂ ਜੇ ਹੋ ਸਕੇ ਮੈਂ ਉਦੋਂ ਪਹਿਲਾਂ ਕਰਾ ਦੂੰ।
ਤੁਸੀਂ ਸਾਨੂੰ ਲਿਖਤੀ ਦਿੰਦੇ ਇਸ ਗੱਲ ਦਾ ਵੀ ਲਿਖਤੀ ਦਿੰਦੇ ਵੀ ਅਸੀਂ ਮੀਟਿੰਗ ਕਰਾ ਦੇ, ਲਿਖਤੀ ਮੀਟਿੰਗ ਦਿੰਦੇ ਵੀ ਕਦੋਂ ਮੀਟਿੰਗ।
ਕੀ ਮੈਂ ਮਹਾ ਲਿਖ ਕੇ ਲੈ ਲਓ ਮੈਥੋਂ, ਮੈਂ ਕਰਾ ਦੇਣਾ, ਪਰ ਅਜੇ ਬਿਜ਼ੀ ਨੇ ਉਹ ਥੋੜਾ ਜਿਹਾ, ਪਰ ਮੈਂ ਮੀਟਿੰਗ ਤੁਹਾਡੀ ਜ਼ਰੂਰ ਕਰਾ ਦੂੰ।
ਮੈਂ ਕਿਹਾ ਉਹ ਸਦਾ ਜੀ ਬਿਜੀ ਰਹਿੰਦੇ ਨਾ, ਰੌਲਾ ਤੇ ਆ।
ਮੈਂ ਮੀਟਿੰਗ ਕਰਾ ਦੂੰਗਾ ਤੁਹਾਡੀ, ਹੋਰ ਦੱਸੋ।
ਅਸੀਂ ਜਦੋਂ ਵੀ ਮੁੱਖ ਮੰਤਰੀ ਨਾਲ ਪ੍ਰਕਾਸ਼ ਸਿੰਘ ਬਾਦਲ ਨਾਲ ਮੀਟਿੰਗਾਂ ਹੁੰਦੀਆਂ ਰਹੀਆਂ ਜਥੇਬੰਦੀਆਂ ਦੀਆਂ, ਕੈਪਟਨ ਨਾਲ ਹੁੰਦੀਆਂ ਰਹੀਆਂ ਤੇ ਚੰਨੀ ਨਾਲ ਵੀ ਹੁੰਦੀਆਂ ਰਹੀਆਂ, ਇਹਨੇ ਇੱਕ ਵੀ ਮੀਟਿੰਗ ਨਹੀਂ ਕੀਤੀ ਸਾਡੇ ਨਾਲ।
ਕੋਈ ਨਹੀਂ, ਮੈਂ ਤੁਹਾਡੀ ਮੀਟਿੰਗ ਕਰਾ ਦੂੰਗਾ ਉਹਨਾਂ ਨਾਲ।
ਠੀਕ ਹੈ ਨਾ ਗੱਲ? ਅੱਜ ਤੁਸੀਂ ਆ ਗਏ। ਅੱਛਾ, ਦੂਜੀ ਗੱਲ ਵੀ ਸਾਡੇ ਮਜ਼ਦੂਰਾਂ ਨੂੰ ਇੱਕ ਵੀ ਜਦੋਂ ਉਹਨਾਂ ਨਾਲ ਕੋਈ ਮਜ਼ਦੂਰਾਂ ਦਾ ਮਸਲਾ ਹੱਲ ਕੀਤਾ, ਉਹ ਦੱਸਣ ਵੀ ਆਹ ਮਜ਼ਦੂਰਾਂ ਦਾ ਕੀਤਾ।
ਮੈਂ ਤੁਹਾਡੇ ਸਾਰੀਆਂ ਜਿਹੜੀਆਂ ਮੰਗਾਂ ਨੇ, ਤੁਸੀਂ ਇੱਕ ਮੰਗ ਪੱਤਰ ਬਣਾ ਦਿਓ ਜੋ ਵੀ ਹੈ, ਉਹ ਮੈਂ ਤੁਹਾਡੀਆਂ ਸਾਰੀਆਂ ਉਹਨਾਂ ਕੋਲ ਤੁਹਾਡੀ ਮੀਟਿੰਗ ਵੀ ਕਰਾ ਦੂੰ।
5 ਸਾਲਾਂ ਵਿੱਚ ਸਰਕਾਰ ਨੇ ਮਸਲੇ ਹੱਲ ਕਰਨੇ ਆ, ਤੁਸੀਂ ਕਹਿੰਦੇ ਆ, ਤੁਹਾਡੀ ਨੂੰ ਬੈਠ ਆਉਂਦੀ ਆ ਵੀ 5 ਸਾਲ ਹੁੰਦੇ ਜੀ, ਤੇ ਇਸ ਤੋਂ ਪਹਿਲਾਂ 2 ਸਾਲਾਂ ਤੋਂ ਉੱਪਰ ਹੋ ਗਏ ਆ।
ਹਾਂਜੀ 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 ਹਾਂਜੀ।
ਕੋਈ
ਮੇਰੀ ਗੱਲ ਸੁਣੋ,
2.5 ਸਾਲਾਂ ਦੇ ਨੇੜ ਹੋਣ
ਮਜ਼ਦੂਰਾਂ ਬਾਰੇ ਕਿਤੇ ਬੋਲਿਆ?
ਤੁਸੀਂ ਹੁਣ ਪਹਿਲਾਂ ਕੋਈ ਨਹੀਂ, ਮੈਂ
ਵਾਲੀ ਹੋ ਗਈ।
ਮਜ਼ਦੂਰਾਂ ਦੇ ਹੱਕ ਸਵਾਲ।
ਤੁਹਾਡੇ ਨਾਲ ਖੜਾ ਨਾ, ਮੈਂ ਜੇ ਮੈਂ ਨਾ ਕਰਾਈ ਤੁਸੀਂ ਮੈਨੂੰ ਫੜ ਲਿਓ ਜਾ ਕੇ, ਮੈਂ ਕਰਾਉਂਗਾ।
ਉਹ ਤਾਂ ਠੀਕ ਆ ਜੀ, ਜਦੋਂ ਹੁਣ ਤੁਸੀਂ ਜਦੋਂ ਕਰਾਂਗੇ ਵੇਖੀ, ਤੁਸੀਂ ਤਾਂ ਹੁਣ ਇਲੈਕਸ਼ਨ ਦੇ ਵਿੱਚ ਤੁਰੇ ਫਿਰਦੇ ਆ, ਪਰ ਸਾਡੀ ਤਾਂ ਅੱਜ ਲੋੜ।
ਕੋਈ ਨਹੀਂ, ਤੁਸੀਂ ਤਾਂ ਕਰ ਸਕਦੇ ਹੋ ਨਾ, ਮੈਂ ਕਿਸੇ ਨਾ ਕਿਸੇ ਦਿਨ ਮੈਂ ਉਹਨਾਂ ਨੂੰ ਅੱਜ ਗੱਲ ਕਰ ਲੈਣਾ।
ਅੱਛਾ ਚਲੋ, ਦੂਜੀ ਗੱਲ, ਔਰਤਾਂ ਦੇ ਉਹਨਾਂ ਨੇ ਕਿਹਾ ਵੀ ਹਜ਼ਾਰ ਹਜ਼ਾਰ ਰੁਪਇਆ ਖਾਤੇ 'ਚ ਪਾਵਾਂਗੇ, ਠੀਕ ਆ, ਉਹ ਦੱਸੋ ਪਾਇਆ ਕਿਸੇ ਦੇ ਹਜ਼ਾਰ?
ਹਾਂਜੀ ਹਾਂਜੀ। ਦੇਖੋ ਜੀ, ਉਹ ਵੀ ਹੋ ਜਾਊਗਾ, ਉਹ ਤਾਂ 1000 ਹੋ ਜਾਊਗਾ, ਹਜੇ ਤਾਂ 2 ਸਾਲ ਹੀ ਹੋਏ ਨਾ, 5 ਸਾਲਾਂ ਦੇ ਬਾਅਦ ਹੁੰਦੇ ਨਾ।
ਇਹਦਾ ਚੱਲ ਮੀਟਿੰਗ ਕਰਨ ਤੇ ਦੂਰ ਦੀ ਗੱਲ ਆ, ਤੇ ਫਿਰ 2 ਸਾਲਾਂ ਦੇ ਵਿੱਚ ਕਿੱਥੇ ਤੱਕ
ਪਹਿਲਾਂ ਬਿਜਲੀ ਮੁਫਤ ਕਰੇ ਨਾ, ਉਹ
ਬਿਜਲੀ ਮੁਫਤ ਕਿਹਾ ਸੀ ਤੇ ਮਿਲ ਗਈ,
ਵੀਰ ਜੀ, ਅਸੀਂ
6000 ਬੱਚੇ ਹੀ ਹੈ,
ਬਿਜਲੀ ਮੁਫਤ ਕਿਹਾ ਸੀ ਮਿਲ
ਜਿਹੜੀ
ਚਾਹੁੰਦੇ ਆ ਵੀ
ਗਈ,
ਸਾਡੇ ਬਿੱਲ ਉਠਾਵਾਂਗੇ ਤੁਹਾਨੂੰ ਜੀ,
ਸਾਡਾ,
ਵਿਖਾ ਦਿਓ ਜੀ।
ਵਿਖਾ ਦਿਓ।
ਮੇਰੀ
ਜੇ ਬਿੱਲ ਆ ਗਏ ਉਹ ਜਾ ਕੇ ਤੁਸੀਂ ਮਿਲੋ, ਉਹ
ਬਿਜਲੀ ਮੁਫਤ ਗਰੀਬਾਂ ਦੇ,
ਗੱਲ ਸੁਣੋ
ਹੋਣਗੇ ਮਾਫ।
ਗਰੀਬਾਂ ਦੇ ਬੱਚਿਆਂ ਨੂੰ ਨੌਕਰੀਆਂ ਦਿੱਤੀਆਂ ਜਾ ਰਹੀਆਂ ਜਿਹੜੀਆਂ ਗਰੰਟੀ
ਵੀਰ ਜੀ, ਪਹਿਲਾਂ ਜਿੰਨਾਂ ਨੂੰ ਮਿਲਣਾ ਸਭ ਮਿਲਣਾ।
ਨਹੀਂ ਦੇਖੋ, ਤੁਹਾਡਾ ਬੱਚਾ ਪੜਿਆ ਹੋਊਗਾ ਉਹ ਪੱਕਾ ਮਿਲੂਗਾ।
ਮੇਰੀ ਗੱਲ ਸੁਣੋ, ਅਸੀਂ ਆਪ ਪੜ੍ਹੇ ਆ, ਚਾਹੁੰਦੇ ਆ ਮਨਰੇਗਾ ਦੇ ਕੰਮ ਵਿੱਚ ਵਾਧਾ ਹੋਵੇ, ਉਹ ਨਹੀਂ
ਨਹੀਂ ਆ ਨਹੀਂ ਬੋਲੇ, ਉਹ ਮੇਰੀ ਗੱਲ ਸੁਣੋ, ਹੋਊਗਾ ਜਿਹੜੇ ਜਿਹੜੇ ਬੱਚੇ ਸਭ ਤੋਂ ਵੱਧ ਪੜ੍ਹਦੇ ਨੇ ਉਹਨਾਂ ਦਾ ਆਉਂਦਾ।
ਸਾਰੇ ਹੋਣਗੇ ਜਿਹੜੀਆਂ ਗਰੰਟੀਆਂ
ਤੁਸੀਂ ਵੀ ਸਾਡੇ ਕਿਸਾਨਾਂ ਮਜ਼ਦੂਰਾਂ ਦੇ, ਇੱਕ ਮਿੰਟ ਇੱਕ ਮਿੰਟ, ਤੁਸੀਂ ਦੱਸੋ
ਕੋਈ ਨੀ, ਆਪਾਂ ਕਰਾਵਾਂਗੇ ਜੀ, ਤੁਹਾਡੀ ਮੀਟਿੰਗ ਕਰਾਵਾਂਗੇ
ਚਾਹੇ ਸੜਕ ਹੀ ਵੇਖ ਲਓ ਕੀ ਹਾਲ
ਸਾਡੇ ਕਿਸਾਨਾਂ ਮਜ਼ਦੂਰਾਂ
ਤੁਹਾਡੀ।
ਆ, ਵੇਖ ਲਓ।
ਕਿਸਾਨਾਂ ਤੁਸੀਂ ਸੁਝਾਵਾਂਗੇ ਤੁਹਾਡੀ ਸਰਕਾਰ ਨੇ ਕੋਈ ਕਿਸਾਨਾਂ ਮਜ਼ਦੂਰਾਂ ਦੇ ਪੱਖ ਦੀ ਨੀਤੀ ਬਣਾਵਾਂਗੇ, ਖੇਤੀ ਨੀਤੀ
ਮਾਤਾ ਜੀ, ਹੁਣ 5 ਸਾਲਾਂ ਚ ਸਾਰਾ ਕੰਮ ਕਰਾਂਗੇ।
ਜੀ ਜੀ,
ਕੋਈ ਨਹੀਂ,
ਦੱਸੋ ਦਾ ਕੀ ਕੀਤਾ?
ਤੁਹਾਡੀ ਮੀਟਿੰਗ ਕਰਾ ਦੇਣਾ, ਤੁਸੀਂ ਜੋ ਮਰਜ਼ੀ
ਸੜਕ ਵੇਖ ਲਓ
ਤੁਸੀਂ ਆਪਦਾ ਨਾ ਦੇਖੋ,
ਕਰੋ ਮੀਟਿੰਗ।
ਅਸੀਂ
ਜਿਹੜਾ ਸਟੇਟ ਦਾ ਪ੍ਰਧਾਨ ਆ ਤੁਹਾਡਾ।
ਬੀਤੇ ਦਿਨ ਪਿੰਡ ਸਹਿਰਾ ਵਿਖੇ ਭਾਜਪਾ ਲੋਕ ਸਭਾ ਹਲਕਾ ਪਟਿਆਲਾ ਤੋਂ ਉਮੀਦਵਾਰ ਪ੍ਰਨੀਤ ਕੌਰ ਦਾ ਵਿਰੋਧ ਕਰ ਰਹੇ ਕਿਸਾਨਾਂ ਚੋਂ ਇੱਕ ਕਿਸਾਨ ਸੁਰਿੰਦਰਪਾਲ ਸਿੰਘ ਦੀ ਧੱਕਾ ਮੁੱਕੀ ਦੌਰਾਨ ਹੋਈ ਮੌਤ ਦੇ ਮਾਮਲੇ ਸੰਬੰਧੀ ਕਿਸਾਨ ਜਥੇਬੰਦੀਆਂ ਨੇ ਦੋਵੇਂ ਫੋਰਮਾਂ ਦੀ ਸਿਵਲ ਅਤੇ ਪੁਲਿਸ ਪ੍ਰਸ਼ਾਸਨ ਨਾਲ ਮੁੱਖ ਮੁਲਜ਼ਮਾਂ ਦੀ ਗ੍ਰਿਫਤਾਰੀ ਸੰਬੰਧੀ ਰੱਖੀ ਗਈ ਮੀਟਿੰਗ ਬੇਸਿੱਟਾ ਰਹੀ। ਕਿਸਾਨ ਨੇਤਾਵਾਂ ਨੇ ਐਲਾਨ ਕੀਤਾ ਹੈ ਕਿ ਜੇਕਰ ਦੋਸ਼ੀ ਗ੍ਰਿਫਤਾਰ ਨਾ ਹੋਏ ਤਾਂ ਮੋਤੀ ਮਹਿਲ ਅੱਗੇ ਪੱਕਾ ਮੋਰਚਾ ਲੱਗੇਗਾ।
ਲੋਕ ਸਭਾ ਚੋਣਾਂ ਲਈ ਸ਼੍ਰੋਮਣੀ ਅਕਾਲੀ ਦਲ ਨੂੰ ਵੱਡਾ ਝਟਕਾ ਲੱਗਾ ਹੈ, ਜਦੋਂ ਚੰਡੀਗੜ੍ਹ ਤੋਂ ਅਕਾਲੀ ਦਲ ਦੇ ਉਮੀਦਵਾਰ ਹਰਦੀਪ ਸਿੰਘ ਬਟੇਰਲਾ ਨੇ ਪੂਰੀ ਟੀਮ ਨਾਲ ਪਾਰਟੀ ਦੀ ਮੁੱਢਲੀ ਮੈਂਬਰਸ਼ਿਪ ਤੋਂ ਅਸਤੀਫਾ ਦੇ ਦਿੱਤਾ। ਉਹਨਾਂ ਨੇ ਚੋਣ ਲੜਨ ਤੋਂ ਵੀ ਇਨਕਾਰ ਕਰ ਦਿੱਤਾ ਅਤੇ ਕਿਹਾ ਕਿ ਉਹ ਪਾਰਟੀ ਦੀ ਟਿਕਟ ਵਾਪਸ ਕਰ ਰਹੇ ਹਨ। ਇਸ ਦੇ ਨਾਲ ਹੀ ਉਹਨਾਂ ਦੀ ਪੂਰੀ ਟੀਮ ਨੇ ਅਕਾਲੀ ਦਲ ਦੇ ਸਾਰੇ ਅਹੁਦਿਆਂ ਤੋਂ ਅਸਤੀਫਾ ਦੇਣ ਦਾ ਐਲਾਨ ਕੀਤਾ ਹੈ। ਹਰਦੀਪ ਸਿੰਘ ਬਟੇਰਲਾ ਨੇ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦੇ ਹੋਏ ਕਿਹਾ ਕਿ ਉਹ ਚੰਡੀਗੜ੍ਹ ਨਗਰ ਨਿਗਮ ਦੇ ਵਾਰਡ ਨੰਬਰ 30 ਤੋਂ ਕੌਂਸਲਰ ਹਨ ਅਤੇ ਪਿਛਲੇ 3 ਵਾਰ ਤੋਂ ਲਗਾਤਾਰ ਕੌਂਸਲਰ ਦੇ ਰੂਪ ਵਿੱਚ ਚੋਣ ਜਿੱਤ ਰਹੇ ਹਨ। ਉਹਨਾਂ ਦੀ ਮਿਹਨਤ, ਇਮਾਨਦਾਰੀ ਅਤੇ ਵਫਾਦਾਰੀ ਨੂੰ ਦੇਖਦੇ ਹੋਏ ਅਕਾਲੀ ਦਲ ਨੇ ਉਹਨਾਂ ਨੂੰ ਪਹਿਲਾਂ ਚੰਡੀਗੜ੍ਹ ਤੋਂ ਅਕਾਲੀ ਦਲ ਦਾ ਪ੍ਰਧਾਨ ਬਣਾਇਆ ਅਤੇ ਹੁਣ ਇਸ ਵਾਰ ਪਾਰਟੀ ਦੀ ਟਿਕਟ ਤੇ ਚੰਡੀਗੜ੍ਹ ਤੋਂ ਲੋਕ ਸਭਾ ਚੋਣ ਦੇ ਲਈ ਉਮੀਦਵਾਰ ਬਣਾਇਆ ਸੀ। ਪਰ ਇਸ ਦੇ ਨਾਲ ਹੀ ਉਹਨਾਂ ਨੇ ਪਾਰਟੀ ਦੇ ਉੱਤੇ ਗੰਭੀਰ ਇਲਜ਼ਾਮ ਲਗਾਏ ਹਨ। ਉਹਨਾਂ ਨੇ ਕਿਹਾ ਕਿ ਪਾਰਟੀ ਦੇ ਵੱਲੋਂ ਮੇਰੀ ਮਦਦ ਨਹੀਂ ਕੀਤੀ ਜਾ ਰਹੀ, ਇਸੇ ਕਰਕੇ ਮੈਂ ਚੋਣਾਂ ਨਹੀਂ ਲੜ ਰਿਹਾ ਤੇ ਪਾਰਟੀ ਦੇ ਤਮਾਮ ਅਹੁਦਿਆਂ ਤੋਂ ਅਸਤੀਫਾ ਦੇ ਰਿਹਾ ਹਾਂ। ਪੰਜਾਬ 'ਚ ਲੋਕ ਸਭਾ ਚੋਣਾਂ 2024 ਲਈ ਨਾਮਜ਼ਦਗੀਆਂ ਦੀ ਸ਼ੁਰੂਆਤ ਅੱਜ ਯਾਨੀ 7 ਮਈ ਤੋਂ ਹੋ ਗਈ ਹੈ। ਇਸ ਦੀ ਆਖਰੀ ਮਿਤੀ 14 ਮਈ ਮੰਗਲਵਾਰ ਹੈ। ਇਸ ਦੇ ਨਾਲ ਹੀ ਕਾਂਗਰਸ ਵੱਲੋਂ ਪੰਜਾਬ ਦੇ ਉਮੀਦਵਾਰਾਂ ਦੇ ਨਾਮਜ਼ਦਗੀ ਪੱਤਰ ਦਾਖਲ ਕਰਨ ਦਾ ਵੇਰਵਾ ਵੀ ਜਾਰੀ ਕਰ ਦਿੱਤਾ ਗਿਆ ਹੈ। ਦੱਸਦੇ ਕਿ ਕਾਂਗਰਸ ਦੇ ਉਮੀਦਵਾਰ ਸੁਖਪਾਲ ਸਿੰਘ ਖਹਿਰਾ ਸੰਗਰੂਰ ਤੋਂ, ਡਾਕਟਰ ਧਰਮਵੀਰ ਗਾਂਧੀ ਪਟਿਆਲਾ ਤੋਂ 8 ਮਈ ਨੂੰ ਆਪਣੇ ਨਾਮਜ਼ਦਗੀ ਪੱਤਰ ਦਾਖਲ ਕਰਵਾਉਣਗੇ ਅਤੇ ਉਸ ਤੋਂ ਬਾਅਦ ਕੁਲਬੀਰ ਸਿੰਘ ਜੀਰਾ ਖਡੂਰ ਸਾਹਿਬ ਤੋਂ 9 ਮਈ ਨੂੰ ਅਤੇ ਸੁਖਜਿੰਦਰ ਸਿੰਘ ਰੰਧਾਵਾ ਗੁਰਦਾਸਪੁਰ ਤੋਂ, ਚਰਨਜੀਤ ਸਿੰਘ ਚੰਨੀ ਜਲੰਧਰ ਤੋਂ, ਯਾਮਨੀ ਗੋਮਰ ਹੁਸ਼ਿਆਰਪੁਰ ਤੋਂ, ਡਾਕਟਰ ਅਮਰ ਸਿੰਘ ਫਤਿਹਗੜ੍ਹ ਸਾਹਿਬ, ਅਮਰਜੀਤ ਕੌਰ ਸਾਹੋਕੇ ਫਰੀਦਕੋਟ ਤੋਂ, ਜੀਤ ਮਹਿੰਦਰ ਸਿੰਘ ਸਿੱਧੂ ਬਠਿੰਡਾ ਤੋਂ 10 ਮਈ ਨੂੰ ਆਪਣੇ ਨਾਮਜ਼ਦਗੀ ਪੱਤਰ ਦਾਖਲ ਕਰਵਾਉਣਗੇ। ਇਸ ਤੋਂ ਇਲਾਵਾ ਮਗਰ ਬਚੇ ਉਮੀਦਵਾਰ ਗੁਰਜੀਤ ਸਿੰਘ ਔਜਲਾ, ਜੋ ਕਿ ਅੰਮ੍ਰਿਤਸਰ ਤੋਂ ਉਮੀਦਵਾਰ ਹਨ ਅਤੇ ਉਹ 11 ਮਈ ਨੂੰ ਆਪਣੇ ਨਾਮਜ਼ਦਗੀ ਪੱਤਰ ਦਾਖਲ ਕਰਵਾਉਣਗੇ ਅਤੇ ਵਿਜੇ ਇੰਦਰ ਸਿੰਗਲਾ, ਜੋ ਕਿ ਸ਼੍ਰੀ ਅਨੰਦਪੁਰ ਸਾਹਿਬ ਤੋਂ ਉਮੀਦਵਾਰ ਐਲਾਨੇ ਗਏ ਨੇ, ਉਹਨਾਂ ਦੀ ਮਿਤੀ 13 ਮਈ ਨੂੰ ਨਾਮਜ਼ਦਗੀ ਪੱਤਰ ਦਾਖਲ ਕਰਵਾਏ ਜਾਣਗੇ। ਜਿੱਥੇ ਪੰਜਾਬ ਦੇ ਅੰਦਰ ਸਿਆਸਤ ਭਖੀ ਹੋਈ ਆ, ਉੱਥੇ ਪੰਜਾਬ 'ਚ ਦਿਨੋਂ ਦਿਨ ਗਰਮੀ ਦਾ ਕਹਿਰ ਵੀ ਵਧਦਾ ਜਾ ਰਿਹਾ ਹੈ ਅਤੇ ਲੋਕਾਂ ਦੇ ਪਸੀਨੇ ਫੁੱਟਣ ਲੱਗੇ ਹਨ। ਇਸ ਦਰਮਿਆਨ ਸੋਮਵਾਰ ਨੂੰ ਪੰਜਾਬ 'ਚ ਪਾਰਾ 43 ਡਿਗਰੀ ਨੂੰ ਪਾਰ ਕਰ ਗਿਆ। ਝੁਲਸਾ ਕੇ ਰੱਖ ਦੇਣ ਵਾਲੀ ਧੁੱਪ ਕਾਰਨ ਪਾਰੇ 'ਚ 1.2 ਡਿਗਰੀ ਦਾ ਵਾਧਾ ਦਰਜ ਕੀਤਾ ਗਿਆ ਹੈ। ਮੌਸਮ ਵਿਭਾਗ ਦੇ ਮੁਤਾਬਕ ਆਉਣ ਵਾਲੇ ਦਿਨਾਂ 'ਚ ਗਰਮੀ ਦਾ ਕਹਿਰ ਹੋਰ ਵੀ ਵਧੇਗਾ। ਮੌਸਮ ਵਿਭਾਗ ਨੇ ਲੂ ਹੀਟ ਨੂੰ ਲੈ ਕੇ ਅਲਰਟ ਜਾਰੀ ਕੀਤਾ ਹੈ ਅਤੇ ਲੋਕਾਂ ਨੂੰ ਇਸ ਤੋਂ ਸਾਵਧਾਨ ਰਹਿਣ ਦੀ ਅਪੀਲ ਕੀਤੀ ਹੈ। ਵਿਭਾਗ ਦੇ ਮੁਤਾਬਕ 16 ਮਈ ਨੂੰ ਪੂਰੇ ਸੂਬੇ ਦੇ ਅੰਦਰ ਲਪੇਟ 'ਚ ਆਉਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਅਜਿਹੇ 'ਚ ਬੇਹੱਦ ਸਾਵਧਾਨੀ ਵਰਤਣ ਦੀ ਲੋੜ ਹੈ। ਮੌਸਮ ਵਿਭਾਗ ਨੇ ਮੌਸਮ ਖੁਸ਼ਕ ਰਹਿਣ ਦੀ ਵੀ ਭਵਿੱਖਬਾਣੀ ਕੀਤੀ ਹੈ। ਹਾਲਾਂਕਿ 9 ਮਈ ਤੋਂ ਬਾਅਦ ਪੰਜਾਬ ਦੇ ਕੁਝ ਇਲਾਕਿਆਂ 'ਚ ਹਲਕਾ ਮੀਂਹ ਪੈਣ ਦੀ ਸੰਭਾਵਨਾ ਦੱਸੀ ਜਾ ਰਹੀ ਹੈ। ਖਾਸ ਤੌਰ ਤੇ 10 ਮਈ ਨੂੰ ਯੈਲੋ ਅਲਰਟ ਜਾਰੀ ਕੀਤਾ ਹੋਇਆ ਹੈ। ਇਸ ਦੌਰਾਨ ਮੀਂਹ ਦੇ ਨਾਲ ਤੇਜ਼ ਹਵਾਵਾਂ ਵੀ ਚੱਲਣਗੀਆਂ।
ਅੱਜ ਦਾ ਖਬਰਾਂ ਦਾ ਸਿਲਸਿਲਾ ਇੱਥੇ ਹੀ ਸਮਾਪਤ ਹੁੰਦਾ ਹੈ। ਮੈਨੂੰ ਰਾਜਦੀਪ ਸਿੰਘ ਭੁੱਲਰ ਨੂੰ ਦਿਓ ਇਜਾਜ਼ਤ, ਬਣੇ ਰਹੋ SMTV news ਦੇ ਨਾਲ। ਧੰਨਵਾਦ।